ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੰਪਿਊਟਰ ਦਾ ਯੁੱਗ ਆ ਗਿਆ ਤੇ ਕੰਪਿਊਟਰ ਦੇ ਯੁੱਗ ਦੇ ਵਿੱਚ ਜਿੱਥੇ ਬਹੁਤ ਜ਼ਿਆਦਾ ਫਰਾਡ ਜਿਹੜਾ ਆ ਉਹ ਵੱਧ ਚੁੱਕਾ ਆ, ਹਨਾ, ਜਿੱਥੇ ਸਾਡੀ ਪ੍ਰਾਈਵੇਸੀ ਜਿਹੜੀ ਆ ਉਹ ਤਾਂ ਇੱਕ ਕਿਸਮ ਦੀ ਖੂਹ ਖਾਤੇ ਦੇ ਵਿੱਚ ਪੈ ਚੁੱਕੀ ਹੈ, ਪਰ ਉਹਦੇ ਨਾਲ ਨਾਲ ਤੁਹਾਡੇ ਫੋਨ ਦੇ ਉੱਤੇ ਮੈਸੇਜ ਆਉਂਦਾ ਆ, O T P ਆਉਂਦਾ ਆ, O T P share ਕਰਦੇ ਆ, ਤੁਹਾਡੇ ਬੈਂਕ ਖਾਤੇ ਜਿਹੜੇ ਉਹ ਖਾਲੀ ਹੋ ਜਾਂਦੇ ਆ। ਕੰਪਿਊਟਰ ਯੁੱਗ ਦੇ ਆਉਣ ਦੇ ਨਾਲ ਜਿੱਥੇ ਕਈ ਦਿਨਾਂ ਦੇ ਕੰਮ ਜਿਹੜੇ ਹੁੰਦੇ ਸੀਗੇ ਉਹ ਕੁਝ ਮਿੰਟਾਂ ਦੇ, ਸਕਿੰਟਾਂ ਦੇ ਵਿੱਚ ਹੋ ਜਾਂਦੇ ਆ, ਪਰ ਉਸ ਤੋਂ ਅੱਗੇ ਵਧਦੇ ਵਧਦੇ O T P ਤੋਂ ਵੀ ਅੱਗੇ ਤੁਹਾਡਾ ਕੋਈ ਰਿਸ਼ਤੇਦਾਰ ਬਾਹਰੋਂ ਫੋਨ ਕਰਦਾ ਸੀ, ਰਿਸ਼ਤੇਦਾਰ ਨਹੀਂ ਹੁੰਦਾ ਸੀ, ਉਹ ਨਕਲੀ ਰਿਸ਼ਤੇਦਾਰ ਹੁੰਦਾ ਸੀ। ਉਹ ਕਹਿੰਦਾ ਸੀ ਪਛਾਣੋ ਮੈਂ ਕੌਣ ਆ। ਤੁਸੀਂ ਕਿਸੇ ਦੇ ਨਾਲ ਆਵਾਜ਼ ਮੈਚ ਕਰਕੇ ਦੇਖਦੇ ਸੀ ਕਿ ਤੂੰ ਫਲਾਨਾ ਆ। ਉਹ ਕਹਿੰਦੇ ਹਾਂ ਹਾਂ ਮੈਂ ਉਹੀ ਆ, ਮੈਂ ਤੁਹਾਨੂੰ ਪੈਸੇ ਭੇਜੇ ਆ ਤੇ ਤੁਸੀਂ ਪੈਸੇ ਜਿਹੜੇ ਆ ਮੈਂ ਤੁਹਾਨੂੰ ਭੇਜ ਦਿੱਤੇ ਆ ਤੇ ਮੇਰੇ ਕੋਲ ਪੈਸੇ ਥੋੜ੍ਹੇ ਜਿਹੇ ਘਟਦੇ ਆ ਤਾਂ ਤੁਸੀਂ ਇੱਦਾਂ ਕਰੋ ਲੱਖ ਕੁ ਰੁਪਈਆ ਮੈਨੂੰ ਪਾ ਦਿਓ। ਉਹ ਇਸ ਹਿਸਾਬ ਦੇ ਨਾਲ ਗੱਲਬਾਤ ਕਰਦੇ ਸੀ ਕਿ ਤੁਹਾਨੂੰ ਲੱਗਦਾ ਸੀ ਕਿ ਮੇਰੇ ਜਿਹੜੇ ਉਹ ਰਿਸ਼ਤੇਦਾਰ ਹੀ ਹੈ ਕੋਈ, ਤੇ ਕੋਈ ਨਹੀਂ ਉਹਨਾਂ ਨੇ ਮੈਨੂੰ ਪੈਸੇ ਭੇਜੇ ਹੋਏ ਆ, ਉਹ ਆ ਜਾਣਗੇ ਤੇ ਮੈਨੂੰ ਕੋਈ ਜਿੰਨੇ ਉਹ ਪੈਸੇ ਮੰਗਦੇ ਆ ਤੇ ਉਹ ਤੁਸੀਂ ਉਹਨਾਂ ਦੇ ਖਾਤੇ 'ਚ ਪਾ ਦਿੰਦੇ ਸੀ। ਆਪਣੇ ਬਹੁਤ ਸਾਰੇ ਰਿਸ਼ਤੇਦਾਰ, ਆਂਢ ਗੁਆਂਢ ਦੇ ਲੋਕ ਜਿਹੜੇ ਆ ਇਸ ਸਕੈਮ ਤੇ ਜਾਣੀ ਕਿ ਸ਼ਿਕਾਰ ਹੋ ਚੁੱਕੇ ਆ। ਹੁਣ ਜਿਹੜਾ ਦੋ ਸਕੈਮ ਹੋ ਰਹੇ ਆ ਜਿਹਨੂੰ ਕਹਿੰਦੇ digital arrest. Digital arrest ਜਿਹੜਾ ਬਹੁਤ ਜ਼ਿਆਦਾ ਖਤਰਨਾਕ ਹੈ। ਸਾਡੀ ਇੱਕ ਜਰਨਲਿਸਟ ਬੜੇ ਵੱਡੇ ਚੈਨਲ ਦੀ, ਨਿਊਜ਼ ਚੈਨਲ ਦੀ ਪੱਤਰਕਾਰ ਕੁੜੀ ਹੈ, ਉਹ ਅੱਠ ਘੰਟੇ ਉਹਨਾਂ ਨੇ ਬੰਦੀ ਬਣਾ ਛੱਡੀ ਉਹਦੇ ਹੀ ਕਮਰੇ ਦੇ ਵਿੱਚ। ਉਹਨੂੰ ਫੋਨ ਆਇਆ ਕਿ ਤੁਸੀਂ ਕੋਈ ਕੋਰੀਅਰ ਮੰਗਵਾਇਆ, ਜੇ ਤੁਸੀਂ ਕੋਰੀਅਰ ਦੀ ਜਾਣਕਾਰੀ ਚਾਹੁੰਦੇ ਹੋ ਤੇ ਇੱਕ ਦਬਾਓ। ਉਹਨੇ ਜਿਉਂ ਹੀ ਇੱਕ ਦਬਾਇਆ ਤੇ ਉਹਦੀ ਕਾਲ ਜਿਹੜੀ ਉਹ ਅੱਗੇ ਟਰਾਂਸਫਰ ਹੋ ਗਈ। ਉੱਥੋਂ ਫੇਰ ਉਹਨੂੰ ਪੁੱਛਿਆ ਗਿਆ ਕਿ ਹਾਂ ਮੈਂ ਤੁਹਾਡੀ ਕੀ ਹੈਲਪ ਕਰ ਸਕਦਾ, ਤੇ ਉਹਨੇ ਕਿਹਾ ਵੀ ਮੈਂ ਤਾਂ ਕੋਈ ਕੋਰੀਅਰ ਨਹੀਂ ਮੰਗਾਇਆ ਤੇ ਪਰ ਤੁਹਾਡੇ ਵੱਲੋਂ ਕਾਲ ਆਈ ਆ। ਉਹ ਕਹਿੰਦਾ ਨਹੀਂ ਮੈਂ ਚੈੱਕ ਕਰਦਾ ਇੱਕ ਮਿੰਟ। ਉਹਨੇ ਚੈੱਕ ਕੀਤਾ ਤਾਂ ਕਹਿੰਦਾ ਤੁਸੀਂ ਕੋਈ ਕੋਰੀਅਰ ਜਿਹੜਾ ਆ ਉਹ ਭੇਜਿਆ ਹੈਗਾ ਤਾਈਵਾਨ। ਉਹ ਕਹਿੰਦੀ ਮੈਂ ਤਾਂ ਕੋਈ ਕੋਰੀਅਰ ਜਿਹੜਾ ਉਹ ਤਾਈਵਾਨ ਨਹੀਂ ਭੇਜਿਆ, ਨਾ ਮੈਂ ਕਿਸੇ ਨੂੰ ਤਾਈਵਾਨ 'ਚ ਜਾਣਦੀ ਹਾਂ। ਕਹਿੰਦਾ ਪਰ ਤੁਹਾਡਾ ਆਧਾਰ ਕਾਰਡ ਜਿਹੜਾ ਇਹਦੇ ਉੱਪਰ ਲੱਗਾ ਹੋਇਆ। ਤੇ ਉਹਨੇ ਕਿਹਾ ਦੱਸੋ ਕਿਹੜਾ ਆ ਆਧਾਰ ਨੰਬਰ। ਉਹਨੇ ਜਦੋਂ ਦੱਸਿਆ ਤੇ ਉਹਦਾ ਹੀ ਆਧਾਰ ਨੰਬਰ ਸੀਗਾ ਤੇ ਉਹ ਆਧਾਰ ਨੰਬਰ ਦੇ ਨਾਲ ਉਹਨੂੰ ਸੰਤੁਸ਼ਟੀ ਹੋ ਗਈ ਕਿ ਮੇਰਾ ਜਿਹੜਾ ਆਧਾਰ ਨੰਬਰ ਆ ਉਹ ਮਿਸਯੂਜ ਹੋ ਚੁੱਕਾ।
ਤੇ ਉਸਨੇ ਕਿਹਾ ਕਿ ਤੁਹਾਨੂੰ ਪਤਾ ਇਹਦੇ ਵਿੱਚ ਕੀ ਹੈ? ਤੇ ਉਹ ਕਹਿੰਦਾ ਹਾਂ, ਤਿੰਨ ਪਾਸਪੋਰਟ ਹੈ ਇਹਦੇ ਵਿੱਚ, ਕੁਝ ਡਰੱਗਸ ਹੈਗੀ ਆ, ਇੱਕ ਐਚ ਪੀ ਦਾ ਲੈਪਟਾਪ ਹੈਗਾ ਆ। ਤੇ ਡਰੱਗ ਜਿਹੜੀ ਹੈ ਉਹ ਦੋ ਸੌ ਗ੍ਰਾਮ ਆ। ਇੰਨੀ ਡਰੱਗ ਹੋਣ ਦੇ ਵਿੱਚ ਤੁਹਾਨੂੰ ਪੰਦਰਾਂ ਸਾਲ ਦੀ ਜਿਹੜੀ ਉਹ ਜੇਲ੍ਹ ਹੋ ਸਕਦੀ ਹੈ। ਤੇ ਲੜਕੀ ਨੇ ਕਿਹਾ ਵੀ ਦੱਸੋ ਤੁਸੀਂ ਮੈਂ ਕਿੱਦਾਂ ਕਰ ਸਕਦੇ ਹਾਂ? ਉਹਨਾਂ ਨੇ ਕਿਹਾ ਅਸੀਂ ਤੁਹਾਡੀ ਕਾਲ ਜਿਹੜੀ ਆ ਬੰਬਈ ਪੁਲਿਸ ਨੂੰ ਜਿਹੜੀ ਉਹ ਟਰਾਂਸਫਰ ਕਰ ਦਿੰਦੇ ਆ। ਇੱਥੋਂ ਤੱਕ ਤਾਂ ਕੁੜੀ ਦਾ ਦਿਮਾਗ ਜਿਹੜਾ ਉਹ ਬਿਲਕੁਲ ਸਹੀ ਸੀ, ਕਿਉਂਕਿ ਉਹ ਬੜੀ ਪ੍ਰਪੇਅਰ ਸੀਗੀ, ਬੜੀ ਵਧੀਆ ਪੱਤਰਕਾਰ ਹੈਗੀ ਆ, ਕਿਸੇ ਵੀ ਗੱਲੋਂ ਉਹ ਵੀਕ ਨਹੀਂ ਸੀ। ਇੱਥੋਂ ਤੱਕ ਉਹਦਾ ਦਿਮਾਗ ਜਿਹੜਾ ਉਹ ਬਿਲਕੁਲ ਸਹੀ ਸੀਗੀ, ਉਹ ਸੰਤੁਸ਼ਟ ਸੀ। ਜਦੋਂ ਮੁੰਬਈ ਪੁਲਿਸ ਨੂੰ ਉਹ ਕਾਲ ਲੱਗਦੀ ਆ, ਉਸ ਤੋਂ ਬਾਅਦ ਉਹਨਾਂ ਦੇ ਕੋਲ ਬਹੁਤ ਸਾਰੀਆਂ ਟ੍ਰਿਕਾਂ ਆ, ਉਹ ਤੁਹਾਨੂੰ ਸਮੋਹਿਤ ਕਰ ਲੈਂਦੇ ਆ ਜਾਂ ਹਿਪਨੋਟਾਈਜ਼ ਕਰ ਲੈਂਦੇ ਆ। ਤੁਹਾਡਾ ਜਿਹੜਾ ਸਬਕੌਂਸ਼ੀਅਸ ਮਾਈਂਡ ਆ ਉਹਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲੈਂਦੇ ਆ। ਉਸ ਤੋਂ ਬਾਅਦ ਇਹ ਗੱਲਾਂ ਸ਼ੁਰੂ ਹੋਈਆਂ। ਉਹਨਾਂ ਨੇ ਸਕਾਈਪ ਡਾਊਨਲੋਡ ਕਰਾਈ ਉਸ ਕੁੜੀ ਦੇ ਕੋਲੋਂ, ਸਕਾਈਪ ਦੇ ਉੱਪਰ ਜਿਹੜੀ ਆ ਉਹ ਗੱਲ ਕੀਤੀ ਉਹਨਾਂ ਨੇ। ਇੱਥੋਂ ਤੱਕ ਕਿ ਉਹ ਹਰ ਦਸ ਮਿੰਟ ਬਾਅਦ, ਹਰ ਦਸ ਸਕਿੰਟ ਬਾਅਦ ਕਹੀ ਜਾਂਦੀ ਸੀਗੀ, I am here sir, ਵੀ ਮੈਂ ਇੱਥੇ ਮੌਜੂਦ ਹਾਂ। ਉਹ ਇੱਕ ਹਿਪਨੋਟਾਈਜ਼ ਦਾ ਹੀ ਤਰੀਕਾ ਆ ਜਾਂ ਸਮੋਹਿਤ ਕਿਰਿਆ ਜਿਹੜੀ ਆ ਉਹਦਾ ਹੀ ਇੱਕ ਤਰੀਕਾ ਆ। ਤੇ ਇਸ ਤੋਂ ਉਹ ਚੰਗੇ ਕਰਮਾਂ ਨੂੰ ਉਹ ਬਾਹਰ ਨਿਕਲੇ, ਕਿਉਂਕਿ ਉਹਦੇ ਕੋਲੋਂ ਕੋਈ ਪੈਸਾ ਨਹੀਂ ਮੰਗਿਆ ਗਿਆ ਸੀ। ਹੋ ਸਕਦਾ ਸੀ ਉਸ ਤੋਂ ਗਾਂਹ ਜਿਹੜਾ ਅਗਲੀਆਂ ਘਟਨਾਵਾਂ ਉਹਦੇ ਨਾਲ ਵਾਪਰਦੀਆਂ, ਉਹਦੇ 'ਚ ਉਹਦੇ ਨਾਲ ਬਹੁਤ ਕੁਝ ਹੋ ਜਾਂਦਾ। ਸੋ ਬੜਾ ਸਤਰਕ ਰਹਿਣ ਦੀ ਲੋੜ ਆ। ਅੱਜ ਕੱਲ੍ਹ ਆਪਾਂ ਆਮ ਹੀ ਆਨਲਾਈਨ ਕੰਪਨੀਆਂ ਦੇ ਕੋਲੋਂ ਬਹੁਤ ਸਾਰੇ ਪ੍ਰੋਡਕਟ ਜਿਹੜੇ ਆ ਉਹ ਪਰਚੇਜ ਕਰਦੇ ਆ, ਪਰ ਇਹਦੇ ਨਾਲ ਨਾਲ ਆਪਾਂ ਨੂੰ ਬਹੁਤ ਜਿਹੜਾ ਆ ਉਹ ਜਾਣਕਾਰ ਬਣਨਾ ਪਏਗਾ। ਕੋਈ ਵੀ ਜਿਹੜੀ ਅਨਨੋਨ ਨੰਬਰ ਤੋਂ ਕਾਲ ਆਉਂਦੀ ਆ, ਕੋਸ਼ਿਸ਼ ਕਰੋ ਕਿ ਉਹਨੂੰ ਤੀਹ ਸਕਿੰਟ ਦੇ ਵਿੱਚ ਵਿੱਚ ਜਿਹੜਾ ਆ ਉਹ ਕੱਟ ਕਰ ਦਿਓ। ਤੁਸੀਂ ਆਪਾਂ ਜਦੋਂ ਕਾਲ ਆਉਂਦੀ ਆ, ਆਪਾਂ ਹੋਰ ਉਹਦੇ ਕੋਲੋਂ ਜਾਣਕਾਰੀ ਭਾਲਦੇ ਆ ਵੀ ਹੋਰ ਕੀ ਕਹਿੰਦਾ ਇਹ, ਹੋਰ ਕੀ ਕਹਿੰਦਾ ਆ। ਉਹ ਕਹਿੰਦਿਆਂ ਕਹਿੰਦਿਆਂ ਦੇ ਵਿੱਚ ਹੀ ਉਹ ਜਿਹੜੀ ਆ ਤੁਹਾਡੇ ਦਿਮਾਗ ਨੂੰ ਜਿਹੜਾ ਹੈਂਗ ਕਰ ਲਿਆ ਜਾਂਦਾ, ਤੁਹਾਡਾ ਸਬਕੌਂਸ਼ੀਅਸ ਮਾਈਂਡ ਜਿਹੜਾ ਆ ਉਹਨੂੰ ਆਪਦੇ ਕਬਜ਼ੇ ਵਿੱਚ ਕਰ ਲਿਆ ਜਾਂਦਾ। ਸੋ ਕੁਝ ਮਹੀਨੇ ਪਹਿਲਾਂ ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਮੈਂ ਡਰਾਈਵ ਕਰ ਰਿਹਾ ਸੀ ਕਿ ਮੈਨੂੰ ਇੱਕ ਵੀਡੀਓ ਕਾਲ ਆਈ ਅਨਨੋਨ ਨੰਬਰ ਤੋਂ, ਤੇ ਮੈਂ ਉਹ ਉਸ ਤੇ ਕਿਸੇ ਸ਼ਰਮਾ ਦਾ ਕਰਕੇ ਨਾਮ ਲਿਖਿਆ ਹੋਇਆ ਸੀ। ਉਹ ਨੰਬਰ ਹਾਲੇ ਤੱਕ ਵੀ ਮੇਰੇ ਮੋਬਾਈਲ ਦੇ ਵਿੱਚ ਸੇਵ ਹੈਗਾ। ਉਹਦੇ ਤੋਂ ਕਾਲ ਆਉਂਦੀ ਆ ਤੇ ਮੈਂ ਜਦੋਂ ਹੀ ਉਹ ਕਾਲ ਉਠਾਉਣਾ ਆ, ਮੈਂ ਸੋਚਦਾ ਕੋਈ ਦੋਸਤ ਮਿੱਤਰ ਆ ਉਹ ਫੋਨ ਕਰ ਰਿਹਾ। ਤੇ ਜਦੋਂ ਹੀ ਮੈਂ ਫੋਨ ਚੱਕਦਾ ਉਹ, ਤੇ ਸਾਹਮਣੇ ਇੱਕ ਲੇਡੀ ਜਿਹੜੀ ਆ ਉਹ ਨਿਰਵਸਤਰ ਹੋ ਜਾਂਦੀ ਹੈ। ਮੈਂ ਯਕਦਮ ਫੋਨ ਦੀ ਜਿਹੜੀ ਸਕਰੀਨ ਆ ਉਹ ਗੱਡੀ ਦੇ ਸਟੀਅਰਿੰਗ ਵੱਲ ਨੂੰ ਘੁਮਾ ਲੈਂਦਾ ਆ ਤੇ ਉਹਨੂੰ ਸਾਈਡ ਤੋਂ ਕਰਕੇ ਜਿਹੜਾ ਆ ਡਿਸਕਨੈਕਟ ਕਰ ਦਿੰਦਾ। ਫਿਰ ਵੀ ਇੱਕ ਵਾਰੀ, ਦੂਜੇ ਤੀਜੇ ਦਿਨ ਫਿਰ ਉਹ ਕਾਲ ਆਈ, ਪਰ ਮੈਂ ਨਹੀਂ ਚੱਕੀ। ਤੇ ਮੈਂ ਆਪਣੇ ਕੁਝ ਦੋਸਤ ਮਿੱਤਰ ਜਿਹੜੇ ਬੜੇ ਸੀਨੀਅਰ ਨੇ, ਉਹਨਾਂ ਨਾਲ ਇਸ ਵਿਸ਼ੇ ਤੇ ਗੱਲ ਕੀਤੀ ਕਿ ਇਹਦੀ ਸਾਈਬਰ ਰਿਪੋਰਟ ਕਰਨੀ ਚਾਹੀਦੀ ਹੈ ਜਾਂ ਨਹੀਂ। ਉਹਨਾਂ ਨੇ ਕਿਹਾ ਕਿ ਆਪਣੇ ਇਲਾਕੇ ਦੇ ਬੜੇ ਸਾਰੇ ਨੌਜਵਾਨ ਜਿਹੜੇ ਇਸ ਠੱਗੀ ਦਾ ਸ਼ਿਕਾਰ ਹੋ ਚੁੱਕੇ ਆ। ਉਹਨਾਂ ਨੇ ਉਹ ਵੀਡੀਓ ਕਾਲ ਜਿਹੜੀ ਸੀ ਉਹ ਰਿਕਾਰਡ ਕਰ ਲੈਣੀ ਸੀ, ਤੁਹਾਡੀ ਫੋਟੋ ਨਾਲ ਆ ਜਾਣੀ ਸੀ ਤੇ ਤੁਹਾਨੂੰ ਬਾਅਦ ਦੇ ਵਿੱਚ ਫੋਨ ਤੇ ਉਹਨਾਂ ਨੇ ਤੁਹਾਡੇ ਕੋਲੋਂ ਜਿਹੜੇ ਉਹ ਪੈਸੇ ਮੰਗਣੇ ਸੀ। ਸੋ ਮੈਂ ਇਹ ਵੀ ਨੋਟ ਕੀਤਾ, ਜਿਹੜੇ ਜਿਹੜੇ ਬੰਦਿਆਂ ਦੇ ਉਹਨਾਂ ਨੇ ਮੈਨੂੰ ਦੱਸਿਆ ਵੀ ਆਹ ਬੰਦੇ ਜਿਹੜੇ ਆਪਣੇ ਇਲਾਕੇ ਦੇ ਆ, ਉਹ ਇਸ ਘਟਨਾ ਦਾ ਜਿਹੜਾ ਉਹ ਸ਼ਿਕਾਰ ਹੋ ਚੁੱਕੇ ਆ, ਤੇ ਉਹਨਾਂ ਦੇ ਵਿੱਚ ਤਕਰੀਬਨ ਸਾਰੇ ਜਿਹੜੇ ਆ ਉਹ ਦਸਤਾਰਾਂ ਵਾਲੇ ਨੌਜਵਾਨ ਸੀ। ਕਿਉਂਕਿ ਆਪਾਂ ਤਾਂ ਫੋਨ ਵੈਸੇ ਹੀ ਚੱਕ ਲੈਂਦੇ ਆ, ਇੱਕ ਦੋ ਮਿੰਟ ਆਪਾਂ ਗੱਲ ਕਰਦੇ ਆ ਤੇ ਆਪਾਂ ਨੂੰ ਓਨੇ ਚਿਰ ਚ ਸਟੋਰੀ ਜਿਹੜੀ ਉਹ ਸਮਝ ਵੀ ਨਹੀਂ ਆਉਂਦੀ ਵੀ ਹੋ ਕੀ ਰਿਹਾ ਆ। ਓਨੇ ਚਿਰ ਦੇ ਵਿੱਚ ਉਹ ਜਿਹੜਾ ਸਕੈਮ ਤੁਹਾਡੇ ਨਾਲ ਹੋ ਜਾਂਦਾ ਆ, ਜਿੱਥੇ ਬਹੁਤ ਸਾਰੇ ਲੋਕਾਂ ਦੇ ਪੈਸੇ ਜਿਹੜੇ ਆ, ਇੱਕ ਸੌ ਸਤੱਤਰ ਕਰੋੜ ਰੁਪਈਆ ਜਿਹੜਾ ਸੰਨ ਦੋ ਹਜ਼ਾਰ ਤੇਈ ਦੀ ਜਿਹੜੀ ਰਿਪੋਰਟ ਆ ਉਹਦੇ ਵਿੱਚ ਇੱਕ ਸੌ ਸਤੱਤਰ ਜਿਹੜਾ ਕਰੋੜ ਰੁਪਈਆ ਆ ਉਹ ਇਹਨਾਂ ਠੱਗਾਂ ਵੱਲੋਂ ਜਿਹੜਾ ਉਹ ਠੱਗਿਆ ਜਾ ਚੁੱਕਾ ਆ। ਤੇ ਥੋੜੇ ਦਿਨ ਪਹਿਲਾਂ ਹੀ ਇੱਕ ਰਿਟਾਇਰਡ ਪ੍ਰੋਫੈਸਰ ਜਿਹੜੀ ਹੈ ਉਹਦੇ ਉਹਨੂੰ ਵੀ digital arrest ਕਰਕੇ ਉਹਦੇ ਕੋਲੋਂ ਅੱਸੀ ਲੱਖ ਰੁਪਈਆ ਜਿਹੜਾ ਆ ਉਹ ਸਾਈਬਰ ਠੱਗ ਜਿਹੜੇ ਆ ਉਹ ਲੈ ਗਏ। ਉਸ ਦਿਨ ਤੋਂ ਤੁਹਾਡੇ ਫੋਨ ਦੇ ਉੱਤੇ ਜਦੋਂ ਵੀ ਹੁਣ ਤੁਸੀਂ ਕਿਸੇ ਨੂੰ ਫੋਨ ਮਿਲਾਉਂਦੇ ਹੋ ਤੇ ਤੁਹਾਡੇ ਫੋਨ ਦੇ ਉੱਪਰ ਪਹਿਲਾਂ ਤੁਹਾਨੂੰ ਸੁਣਨ ਨੂੰ ਮਿਲਦਾ ਏ ਕਿ ਤੁਹਾਨੂੰ ਜੇਕਰ ਪੁਲਿਸ ਦਾ ਜਾਂ ਸੀਬੀਆਈ ਦਾ ਜਾਂ ਕੋਈ ਵੀ ਇਹੋ ਜਿਹਾ ਫੋਨ ਆਉਂਦਾ ਤਾਂ ਘਬਰਾਓ ਨਾ, ਇਹ ਸਾਈਬਰ ਅਪਰਾਧੀ ਹੋ ਸਕਦੇ ਹਨ। ਕਿਉਂਕਿ ਉਸ ਦਿਨ ਤੋਂ ਜਿਹੜਾ ਆ ਉਹ ਤੁਹਾਨੂੰ ਸੁਚੇਤ ਕਰਨ ਦੀ ਜ਼ਿੰਮੇਵਾਰੀ ਜਿਹੜੀ ਉਹਨਾਂ ਨੇ ਲਈ ਆ। ਸੋ ਬੜਾ ਜਿਹੜਾ ਆ ਉਹ ਸੁਚੇਤ ਹੋਣ ਦੀ ਲੋੜ ਆ। ਜਦੋਂ ਤੋਂ ਦੁਨੀਆ ਚੱਲੀ ਆ, ਜਿਹੜੇ ਠੱਗ ਆ ਉਹਨਾਂ ਨੇ ਠੱਗੀਆਂ ਦੇ ਨਵੇਂ-ਨਵੇਂ ਤਰੀਕੇ ਲੱਭੇ ਆ, ਤੇ ਹੁਣ ਕੰਪਿਊਟਰ ਦਾ ਯੁੱਗ ਆ ਗਿਆ, ਸਾਇੰਸ ਦਾ ਯੁੱਗ ਆ ਗਿਆ, ਤੇ ਉਹਨਾਂ ਨੇ ਆਪਣਾ ਠੱਗੀ ਦਾ ਤਰੀਕਾ ਜਿਹੜਾ ਉਹ ਵੀ ਬਦਲ ਲਿਆ। ਕਿਸੇ ਨੌਜਵਾਨ ਲੇਡੀਜ਼ ਨੂੰ ਫੋਨ ਆਉਂਦਾ ਆ, ਕਿਸੇ ਮੁਟਿਆਰ ਭੈਣ ਨੂੰ ਫੋਨ ਆਉਂਦਾ ਆ, ਉਹ ਦੋ ਚਾਰ ਮਿੰਟ ਉਹਨਾਂ ਨਾਲ ਗੱਲ ਕਰਦੀ ਆ ਤੇ ਉਹ ਉਹਦਾ ਇਹੋ ਜਿਹੀਆਂ ਟ੍ਰਿਕਾਂ ਆ ਉਹਦੇ ਕੋਲ, ਉਹਨਾਂ ਦੇ ਕੋਲ, ਉਹ ਬੜੇ ਵੈਲ ਐਜੂਕੇਟਡ ਬੰਦੇ ਨੇ, ਉਹ ਇਹੋ ਜਿਹੀਆਂ ਟ੍ਰਿਕਾਂ ਆ ਉਹਨਾਂ ਦੇ ਕੋਲ, ਉਹ ਤੁਹਾਡਾ ਜਿਹੜਾ ਮਾਈਂਡ ਆ ਉਹਨੂੰ ਆਪਣੇ ਕਬਜ਼ੇ ਦੇ ਵਿੱਚ ਕਰ ਲੈਂਦੇ ਆ।
ਤੇ ਉਹ ਉਸ ਦੇ ਕੋਲੋਂ ਜੋ ਚਾਹਣ ਉਹ ਕਰਾ ਸਕਦੇ ਆ ਤੇ ਉਹਦੀ ਵੀਡੀਓ ਰਿਕਾਰਡਿੰਗ ਜਿਹੜੀ ਉਹ ਕਰ ਸਕਦੇ ਆ ਤੇ ਸਾਰੀ ਉਮਰ ਲਈ ਜਿਹੜਾ ਆ ਉਹਨੂੰ ਬਲੈਕਮੇਲ ਕਰ ਸਕਦੇ ਆ। ਸੋ ਬੱਚੀਆਂ ਜਿਹੜੀਆਂ ਆ ਖਾਸ ਕਰਕੇ ਉਹਨਾਂ ਨੂੰ ਬਹੁਤ ਸੁਚੇਤ ਹੋਣ ਦੀ ਲੋੜ ਆ। ਮਾਂ ਪਿਓ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਆਪਣੀਆਂ ਬੱਚੀਆਂ ਨੂੰ, ਬੱਚਿਆਂ ਨੂੰ ਇਸ ਬਾਰੇ ਜਾਣਕਾਰ ਕਰੇ ਕਿ ਕਿਸੇ ਵੀ ਅਨਨੋਨ ਨੰਬਰ ਤੋਂ ਫੋਨ ਜਿਹੜਾ ਉਹ ਨਾ ਚੱਕੋ। ਅਗਰ ਚੱਕਣਾ ਆ ਤਾਂ ਉਹ ਗੱਲ ਨੂੰ ਬਹੁਤ ਜਲਦੀ ਜਿਹੜਾ ਆ ਉਹ ਕੱਟ ਦਿਓ। ਜਦੋਂ ਤੁਹਾਡੇ ਮਤਲਬ ਦੀ ਗੱਲ ਨਹੀਂ, ਤੁਸੀਂ ਹੋਰ ਗਾਂਹ ਦੀ ਜਾਣਕਾਰੀ ਲੈਣ ਦੇ ਜਾਂ ਅਸੀਂ ਵੀ ਮੈਨੂੰ ਪਤਾ ਲੱਗ ਗਿਆ ਕਿ ਇਹ ਸਕੈਮ ਵਾਲੇ ਨੇ, ਇਹ ਸਾਈਬਰ ਅਪਰਾਧੀ ਨੇ, ਇਹ ਮੇਰੇ ਨਾਲ ਠੱਗੀ ਮਾਰਨੀ ਚਾਹੁੰਦੇ, ਪਰ ਮੈਂ ਠੱਗੀ ਮਾਰਨ ਨਹੀਂ ਦੇਣੀ, ਮੈਂ ਵੱਜਣ ਨਹੀਂ ਦੇਣੀ। ਇੱਦਾਂ ਨਹੀਂ ਹੈਗਾ। ਉਹਨਾਂ ਦੇ ਕੋਲ ਜਦੋਂ ਤੁਸੀਂ ਉਹਨਾਂ ਦੀ ਟ੍ਰਿਕ 'ਚ ਫਸ ਜਾਂਦੇ ਹੋ, ਤੁਹਾਡਾ ਦਿਮਾਗ ਜਿਹੜਾ ਉਹ ਕੰਮ ਕਰਨੋਂ ਹਟ ਜਾਂਦਾ, ਕਿਉਂਕਿ ਤੁਹਾਡਾ ਮਾਈਂਡ ਜਿਹੜਾ ਉਹਨਾਂ ਦੇ ਕਬਜ਼ੇ ਦੇ ਵਿੱਚ ਚਲੇ ਜਾਂਦਾ ਹੈ। ਸੋ ਇਸ ਕਰਕੇ ਜਿਹੜਾ ਆ ਇੱਕ ਤਾਂ ਸਾਈਬਰ ਹੈਲਪਲਾਈਨ ਨੰਬਰ ਜਿਹੜੇ ਆ ਉੱਨੀ ਸੌ ਤੀਹ, ਇਹਨੂੰ ਹਮੇਸ਼ਾ ਯਾਦ ਰੱਖੋ। ਅਗਰ ਤੁਹਾਡੇ ਨਾਲ, ਕਿਉਂਕਿ ਹੁਣ ਤਾਂ O T P ਦੀ ਵੀ ਨਹੀਂ ਲੋੜ ਹੈਗਾ, ਹੁਣ ਤਾਂ ਤੁਹਾਡੇ ਤੁਹਾਨੂੰ ਮੈਸੇਜ ਆਉਂਦਾ ਕਿ ਤੁਹਾਨੂੰ ਇੰਨੇ ਪੈਸੇ ਆ ਗਏ ਆ। ਜਦੋਂ ਤੁਸੀਂ ਉਹ ਖੋਲ੍ਹਣ ਲਈ ਦੇਖਦੇ ਆ ਕਿ ਕਿਹਨੇ ਪੈਸੇ ਭੇਜੇ ਆ, ਜਦੋਂ ਹੀ ਤੁਸੀਂ ਉਹ ਪੈਨ ਐਂਟਰ ਕਰਦੇ ਆ, ਆਪਣਾ U P I PIN enter ਕਰਦੇ ਆ, ਤੇ ਤੁਹਾਡੇ ਪੈਸੇ ਜਿਹੜੇ ਆ ਉਹ ਤੁਹਾਡੇ ਖਾਤੇ 'ਚੋਂ ਚੱਕੇ ਜਾਂਦੇ ਆ, ਕਿਉਂਕਿ ਅਪਰਾਧੀਆਂ ਨੇ ਪਹਿਲਾਂ ਹੀ ਇੱਕ ਰਿਕੁਐਸਟ ਭੇਜੀ ਹੁੰਦੀ ਆ। ਜਦੋਂ ਤੁਸੀਂ ਆਪਣਾ U P I PIN ਲਾਉਂਦੇ ਆ ਤੇ ਉਹ ਰਿਕੁਐਸਟ ਦੇ ਜ਼ਰੀਏ ਤੁਹਾਡੇ ਪੈਸੇ ਜਿਹੜੇ ਆ ਉਹ ਚੱਕੇ ਜਾਂਦੇ ਆ। ਜਾਂ ਤੇ ਜਦੋਂ ਤੁਹਾਨੂੰ ਪੈਸੇ ਭੇਜੇ ਆ ਉਹ ਤੋਂ ਤੁਸੀਂ ਪੰਦਰਾਂ ਮਿੰਟ ਵੇਟ ਕਰੋ, ਉਸ ਤੋਂ ਬਾਅਦ ਉਹ ਜਿਹੜਾ ਆ ਆਪਣਾ ਖੋਲ੍ਹੋ, ਯੂ ਪੀ I account ਖੋਲ੍ਹੋ। ਦਸ ਮਿੰਟ ਦੇ ਬਾਅਦ ਉਹ ਕਹਿੰਦੇ ਆ ਕਿ ਉਹ ਜਿਹੜੀ ਆ ਰਿਕੁਐਸਟ ਉਹ ਕੈਂਸਲ ਹੋ ਜਾਂਦੀ ਆ। ਜੇ ਨਹੀਂ ਤੇ ਫਿਰ ਤੁਸੀਂ ਇੱਕ ਵਾਰ ਪਹਿਲਾਂ ਜਦੋਂ ਯੂ ਪੀ I ਨੂੰ ਖੋਲ੍ਹਣਾ ਆ, ਇੱਕ ਗਲਤ ਜਿਹੜਾ ਆ ਉਹ ਪੈਨ ਡਾਇਲ ਕਰਨਾ ਆ। ਤੁਸੀਂ ਜਦੋਂ ਗਲਤ ਪੈਨ ਡਾਇਲ ਕਰੋਗੇ ਤੇ ਉਹਦੀ ਰਿਕੁਐਸਟ ਜਿਹੜੀ ਆ ਉਹ ਕੈਂਸਲ ਹੋ ਜਾਏਗੀ। ਉਸ ਤੋਂ ਬਾਅਦ ਤੁਸੀਂ ਆਪਣਾ ਓਰੀਜਨਲ ਪੈਨ ਲਾ ਕੇ ਤੇ ਉਹ ਚੈੱਕ ਕਰ ਸਕਦੇ ਹੋ। ਤੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਆ ਜਿੱਥੋਂ ਆਪਾਂ ਨੂੰ ਸੁਚੇਤ ਹੋਣਾ ਚਾਹੀਦਾ ਆ। ਸਮਾਂ ਆਉਣ ਤੇ ਆਪਾਂ ਤੁਹਾਡੇ ਨਾਲ ਇਦਾਂ ਦੀਆਂ ਜਿਹੜੀਆਂ ਵੀਡੀਓ ਆ ਉਹ ਸ਼ੇਅਰ ਕਰਦੇ ਰਵਾਂਗੇ। ਇੱਕ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਕੰਪਨੀਆਂ ਵਾਲੇ, ਨਕਲੀ ਕੰਪਨੀਆਂ ਵਾਲੇ ਬਣ ਕੇ ਵੀ ਮੈਂ ਆਹ ਕੰਪਨੀ ਤੋਂ ਬੋਲਦਾ ਆ, ਤੁਹਾਡਾ ਲੱਕੀ ਵਿਨਰ ਦੇ ਵਿੱਚ ਤੁਹਾਨੂੰ ਜਿਹੜਾ ਆ ਅਸੀਂ ਉਹ ਲਿਆਂਦਾ ਆ, ਤੁਹਾਡਾ ਇੱਕ ਕਰੋੜ ਰੁਪਈਆ ਨਿਕਲਿਆ ਆ ਤੇ ਤੁਸੀਂ ਜੇ ਇੱਕ ਕਰੋੜ ਰੁਪਈਆ ਲੈਣਾ ਆ ਤਾਂ ਸਾਡਾ ਆਹ ਬੈਂਕ ਖਾਤਾ ਆ, ਇਹਦੇ ਵਿੱਚ ਪਹਿਲਾਂ ਤੁਸੀਂ ਦਸ ਹਜ਼ਾਰ ਰੁਪਈਆ ਜਮ੍ਹਾਂ ਕਰਾਓ ਤਾਂ ਕਿ ਉਹ ਜਿਹੜਾ ਆ ਉਹਦਾ ਜੀ ਐਸ ਟੀ ਬਣਦਾ ਆ ਉਹ ਕੱਟ ਕੇ ਤੇ ਬਾਕੀ ਦੇ ਪੈਸੇ ਤੁਹਾਨੂੰ ਜਿਹੜੇ ਅਸੀਂ ਉਹ ਸੈਂਡ ਕਰ ਸਕੀਏ। ਇਹ ਠੱਗੀ ਦਾ ਸ਼ਿਕਾਰ ਵੀ ਜਿਹੜੇ ਬਹੁਤ ਜ਼ਿਆਦਾ ਲੋਕ ਹੋਏ ਨੇ, ਹਨਾ। ਤੇ ਇਸ ਤੋਂ ਅੱਗੇ ਵੀ ਜਿਹੜਾ ਆ ਇਹ ਜਿਹੜਾ digital arrest ਆ, ਇਹ ਤਾਂ ਬਹੁਤ ਜ਼ਿਆਦਾ ਖਤਰਨਾਕ ਆ। ਇਹਦੇ 'ਚ ਤੁਹਾਨੂੰ ਜਿਹੜਾ ਆ ਉਹ ਬੜਾ ਸਤਰਕ ਰਹਿਣ ਦੀ ਲੋੜ ਆ। ਇੱਕ ਸਾਲ ਪਹਿਲਾਂ ਇਹਨਾਂ ਦਿਨਾਂ ਦੇ ਵਿੱਚ ਹੀ ਸਾਡੀ ਇੱਕ ਬੇਟੀ ਨੂੰ ਫੋਨ ਆਇਆ ਕਿ ਦੀਦੀ ਮੈਂ ਬੋਲਦਾ ਆ, ਮੇਰਾ ਐਕਸੀਡੈਂਟ ਹੋ ਗਿਆ। ਉਹਨੇ ਆਵਾਜ਼ ਦਾ ਹਿਸਾਬ ਕਿਤਾਬ ਲਾ ਕੇ ਤਾਂ ਆਪਣੇ ਕਿਸੇ ਰਿਸ਼ਤੇਦਾਰ ਮੁੰਡੇ ਦਾ ਨਾਂ ਲੈ ਦਿੱਤਾ ਕਿ ਤੂੰ ਉਹ ਆ। ਕਹਿੰਦਾ ਹਾਂ ਹਾਂ ਮੈਂ ਉਹੀ ਆ, ਮੇਰੇ ਕੋਲ ਗੋਰੀ ਦੇ ਉੱਤੇ ਗੱਡੀ ਚੜ੍ਹ ਗਈ ਆ ਤਾਂ ਮੈਨੂੰ ਪੁਲਿਸ ਫੜ ਕੇ ਲੈ ਚੱਲੀ ਆ, ਅਗਰ ਤੁਸੀਂ ਇੰਨੇ ਹਜ਼ਾਰ ਡਾਲਰ ਸੈਂਡ ਕਰ ਦੋਗੇ ਮੈਨੂੰ ਇਸੇ ਟਾਈਮ ਤੇ ਮੈਂ ਕੇਸ ਤੋਂ ਬਚ ਜਾਵਾਂਗਾ। ਉਹਨੇ ਕਿਹਾ ਵੀ ਮੈਂ ਤੁਹਾਡੇ ਮੰਮੀ ਡੈਡੀ ਨਾਲ ਗੱਲ ਕਰਦੀ ਆ ਇੰਡੀਆ ਦੇ ਵਿੱਚ। ਕਹਿੰਦੇ ਨਹੀਂ, ਉਹ ਸੁੱਤੇ ਹੋਣਗੇ, ਨਾਲੇ ਉਹ ਡਿਸਟਰਬ ਹੋਣਗੇ, ਨਾਲੇ ਪਰੇਸ਼ਾਨ ਹੋਣਗੇ, ਤੁਸੀਂ ਪੈਸੇ ਪਾ ਦਿਓ, ਕੋਈ ਨਹੀਂ ਆਪਾਂ ਬਾਅਦ ਦੇ ਵਿੱਚ ਕਰ ਲਾਂਗੇ। ਤੇ ਉਹ ਬੇਟਾ ਜਿਹੜਾ ਉਹਨਾਂ ਦਾ ਉਹ ਪੈਸੇ ਪਾਉਣ ਲੱਗ ਪਿਆ। ਓਨੇ ਚਿਰ 'ਚ ਉਹਨੇ ਇੰਡੀਆ ਫੋਨ ਲਾ ਕੇ ਪੁੱਛਿਆ ਵੀ ਉਹ ਕਿੱਥੇ ਆ। ਉਹ ਕਹਿੰਦੇ ਉਹ ਤੇ ਇੱਥੇ ਘਰ ਬੈਠਾ ਆ ਬੇਟਾ, ਵੀ ਉਹ ਤਾਂ ਬਾਹਰ ਗਿਆ ਹੀ ਨਹੀਂ ਹੈਗਾ। ਤਾਂ ਉਹਨਾਂ ਨੇ ਦਵਾ ਦਵ ਉਹ ਜਿਹੜੀ ਪੇਮੈਂਟ ਸੀਗੀ ਉਹ ਰੋਕੀ, ਕਿਉਂਕਿ ਬਹੁਤ ਸਾਰਾ ਜਿਹੜਾ ਆ ਤੁਹਾਡਾ ਜਿਹੜਾ ਤੁਹਾਡਾ ਰਿਸ਼ਤੇਦਾਰ, ਮਤਲਬ ਮੇਰਾ ਏ ਆਈ ਚਿੱਤਰ ਬਣ ਜਾਏਗਾ, ਇਹਨੂੰ ਤੁਹਾਨੂੰ ਜਿਹੜਾ ਦਿਖਾ ਲਿਆ ਜਾਏਗਾ, ਮੇਰਾ ਚਿਹਰਾ ਦਿਖਾ ਲਿਆ ਜਾਏਗਾ ਕਿ ਮੈਂ ਅਰੈਸਟ ਹੋ ਚੁੱਕਾ ਆ, ਤੇ ਮੇਰੇ ਪੇਰੈਂਟਸ ਦੇ ਕੋਲੋਂ ਉਹ ਮੂੰਹ ਮੰਗੇ ਪੈਸੇ ਜਿਹੜੇ ਉਹ ਲੈ ਸਕਦੇ ਆ, ਜਦ ਕਿ ਮੈਂ ਉੱਥੇ ਮੌਜੂਦ ਵੀ ਨਹੀਂ ਹੁੰਦਾ। ਮੇਰੀ ਆਵਾਜ਼ ਜਿਹੜੀ ਆ ਉਹ ਵੀ ਏ ਆਈ ਜਿਹੜੀ ਤੁਸੀਂ ਬਹੁਤ ਨਾਂ ਸੁਣਿਆ ਹੋਏਗਾ, ਆਰਟੀਫਿਸ਼ੀਅਲ ਇੰਟੈਲੀਜੈਂਸ ਹੈ ਨਾ, ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਨਕਲੀ ਜਾਣਕਾਰੀ, ਉਹਦੇ ਜ਼ਰੀਏ ਇਹ ਜਿਹੜਾ ਆ ਉਹ ਬਹੁਤ ਕੁਝ ਜਿਹੜਾ ਉਹ ਹੋ ਰਿਹਾ ਆ। ਤੇ ਸੋ ਤੁਹਾਡੇ ਅਕਾਊਂਟ ਜਿਹੜੇ ਆ ਉਹ ਜੇ ਤੁਸੀਂ ਬਚਾਉਣੇ ਆ ਤੇ ਆਪਣਾ ਜਿਹੜੇ ਪੰਪਾਂ ਦੇ ਉੱਤੇ ਵੀ ਬਹੁਤ ਸਾਰੇ ਜਿਹੜੇ ਉਹ ਭਰਦੇ ਹੁੰਦੇ ਆ ਵੀ ਅਸੀਂ ਤੁਹਾਡਾ ਲੱਕੀ ਡਰਾ ਕੱਢਣਾ ਆ, ਜਿੱਥੇ ਤੁਸੀਂ ਆਪਣਾ ਆਧਾਰ ਨੰਬਰ, ਮੋਬਾਈਲ ਨੰਬਰ, ਆਪਣੀ ਈਮੇਲ I D ਉਹ ਭਰ ਕੇ ਉਹਨਾਂ ਨੂੰ ਦੇ ਆਉਂਦੇ ਆ। ਇਹ ਤੁਹਾਡਾ ਡਾਟਾ ਜਿਹੜਾ ਆ ਇਹ ਵਿਕਦਾ ਆ, ਕਿਉਂਕਿ ਬਹੁਤ ਥਾਵਾਂ ਤੇ ਤਾਂ ਆਪਣਾ ਆਧਾਰ ਕਾਰਡ ਜਿਹੜਾ ਲੱਗਾ ਹੋਇਆ, ਤਕਰੀਬਨ ਹਰ ਜਗ੍ਹਾ ਤੇ ਆਧਾਰ ਕਾਰਡ ਆਪਣਾ ਲੱਗਾ ਹੋਇਆ, ਆਪਣੀ ਈਮੇਲ I D ਜਿਹੜੀ ਉਹ ਲੱਗੀ ਹੋਈ, ਆਪਣਾ ਮੋਬਾਈਲ ਨੰਬਰ ਜਿਹੜਾ ਉਹ ਲੱਗਾ ਹੋਇਆ। ਤੇ ਜਿਹੜੇ ਸਾਈਬਰ ਅਪਰਾਧੀ ਨੇ ਉਹਨਾਂ ਦੇ ਕੋਲ ਬਹੁਤ ਸਾਰੇ ਇਹੋ ਜਿਹੇ ਸੌਫਟਵੇਅਰ ਨੇ, ਉਹ ਬੜੀ ਆਪਣੇ ਬਾਰੇ ਜਾਣਕਾਰੀ ਰੱਖਦੇ ਆ। ਆਪਾਂ ਨੂੰ ਵੀ ਇਹ ਲੱਗਦਾ ਵੀ ਸ਼ਾਇਦ ਇਹ ਕਿਸੇ ਏਜੰਸੀ ਦਾ ਬੰਦਾ ਹੋ ਸਕਦਾ, ਕਿਉਂਕਿ ਇਹਨੂੰ ਇੰਨੇ ਹੀ ਜਾਣਕਾਰੀ ਆ ਕਿ ਮੈਂ ਕਿੰਨੇ ਵਜੇ ਘਰੋਂ ਨਿਕਲਦਾ ਆ, ਕਿੰਨੇ ਵਜੇ ਘਰ ਆਉਂਦਾ ਆ, ਕਿਹਦੇ ਕਿਹਦੇ ਨਾਲ ਮੈਂ ਫੋਨ ਤੇ ਗੱਲ ਕਰਦਾ ਆ, ਤੇ ਬੈਂਕ ਅਕਾਊਂਟ ਦੇ ਵਿੱਚ ਕਿੰਨੇ ਪੈਸੇ ਆ, ਕਿਹੜੀ ਕਿਹੜੀ ਬੈਂਕ ਦੇ ਵਿੱਚ ਖਾਤੇ ਆ ਤੁਹਾਡੇ। ਉਹ ਜਦੋਂ ਆਪਾਂ ਇਹ ਸਾਰੀਆਂ ਗੱਲਾਂ ਉਹਨਾਂ ਦੇ ਮੂੰਹੋਂ ਸੁਣਦੇ ਆ ਤਾਂ ਆਪਾਂ ਨੂੰ ਲੱਗਦਾ ਵੀ ਇਹ ਨਹੀਂ, ਇਹ ਕੋਈ ਜਿਹੜੀ ਏਜੰਸੀ ਹੈਗੀ ਆ ਉਹਦਾ ਹੀ ਕੰਮ ਆ, ਵੀ ਇਹ ਝੂਠੇ ਨਹੀਂ ਬੰਦੇ ਹੋ ਸਕਦੇ, ਕੋਈ ਏਜੰਸੀ ਆ ਜਿਹੜੀ ਉਹ ਸਾਡਾ ਕਰ ਰਹੀ ਆ, ਸਾਡਾ ਬਚਾਅ ਕਰ ਰਹੀ ਆ। ਉਹ ਇੰਨੇ ਮਿੱਠੇ ਹੋ ਕੇ ਤੁਹਾਡੇ ਅੰਦਰ ਵੜ ਜਾਂਦੇ ਆ। ਤੇ ਉਹ ਪੱਤਰਕਾਰ ਦੀ ਕਹਾਣੀ ਜਿਹੜੀ ਹੈ ਉਹ ਬਹੁਤ ਇੱਕ ਕਹਿ ਲਓ ਵੀ ਕਰਨ ਵਾਲੀ ਆ। ਤੇ ਆਪਾਂ ਕੋਸ਼ਿਸ਼ ਕਰੀਏ ਕਿ ਜਾਣਕਾਰ ਬਣੀਏ ਤੇ ਜਿਹੜੇ ਤੁਹਾਨੂੰ ਫੋਨ ਆਉਂਦੇ ਆ, ਉਹਦੇ ਵਿੱਚ ਵੀਡੀਓ ਕਾਲ ਦੇ ਉੱਤੇ ਉਹਨੇ ਪੁਲਿਸ ਦੀ ਵਰਦੀ ਵੀ ਪਾਈ ਹੋ ਸਕਦੀ ਆ, ਉਹ ਜੱਜ ਵੀ ਹੋ ਸਕਦਾ ਆ, ਉਹ ਐਡਵੋਕੇਟ ਵੀ ਹੋ ਸਕਦਾ, ਉਹ ਵਿਜੀਲੈਂਸ ਵਾਲਾ ਵੀ ਹੋ ਸਕਦਾ, ਉਹ ਕਸਟਮ ਵਿਭਾਗ ਵਾਲਾ ਵੀ ਹੋ ਸਕਦਾ। ਬਕਾਇਦਾ ਉਹਦੇ ਟੇਬਲ ਦੇ ਉੱਤੇ ਝੰਡੇ ਵੀ ਲੱਗੇ ਹੋਣਗੇ, ਤੁਹਾਨੂੰ ਐਨ ਬਿਲਕੁਲ ਇਦਾਂ ਲੱਗੇਗਾ ਕਿ ਇਹ ਸਾਡੀ ਦੇਸ਼ ਦੀ ਜਿਹੜੀ ਆ ਪੁਲਿਸ ਹੈਗੀ ਆ, ਸਾਡੇ ਦੇਸ਼ ਦੇ ਜਿਹੜੇ ਉਹ ਝੰਡੇ ਹੈਗੇ ਆ। ਸੋ ਸਤਰਕ ਰਹੋ, ਜਿੰਨਾ ਵੀ ਹੋ ਸਕਦਾ ਆ ਆਪਣੇ ਆਪ ਨੂੰ ਬਚਾ ਕੇ ਰੱਖੋ। ਸੋ ਇੰਨੀਆਂ ਹੀ ਗੱਲਾਂ ਜਿਹੜੀਆਂ ਆ, ਬੇਨਤੀਆਂ ਪ੍ਰਵਾਨ ਕਰਿਓ। ਬਹੁਤ ਸਾਰੀਆਂ ਗਲਤੀਆਂ ਹੋ ਗਈਆਂ ਹੋਣਗੀਆਂ, ਉਹਦੇ ਲਈ ਖਿਮਾ ਦੇ ਜਾਚਕ ਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।